ਦੇਖੋ ਜੀ, ਆਪਣਾ ਝੋਨੇ ਦੀ ਫਸਲ ਦਾ ਦਾਣੇ ਬਹੁਤ ਕਾਲੇ ਹੋਈ ਜਾਂਦੇ ਆ। ਉੱਤੋਂ ਬਾਰਿਸ਼ ਇੰਨੀ ਜ਼ਿਆਦਾ ਹੋਈ ਪਈ ਆ, ਫਸਲ ਪੱਕੀ ਪਈ ਆ, ਇਹ ਹੁਣ ਜਾਣੀ ਕਿ ਵੀ ਡਿੱਗਣ ਦੇ ਸਾਰ ਤੇ ਹੀ ਆ। ਜੇ ਫਸਲ ਮੀਂਹ ਨਾ ਹਟਿਆ ਤੇ ਜਿਹੜੀਆਂ ਹੁਣ ਝੋਨੇ ਨਿਸਰੇ ਵੇ ਆ, ਉਹ ਵੀ ਜਾਣੀ ਕਿ ਨੁਕਸਾਨ ਹੀ ਆ। ਹੁਣ ਇਹ ਤੋਂ ਗਾਂਹ ਜੇ ਨਾ ਹਟਿਆ, ਪਾਣੀ ਚੱਲੀ ਜਾਂਦਾ, ਦੇਖ ਲਓ ਪਾਣੀ ਵਾਹਣ ਚੋਂ ਕੱਢੀ ਜਾਂਦੇ ਆ, ਝੋਨਾ ਵੱਢਣ ਵਾਲਾ ਵਾ।
ਜਿਹੜਾ ਪੱਕਾ ਝੋਨਾ, ਉਹਦਾ ਕੀ ਨੁਕਸਾਨ ਆ?
ਦੇਖੋ ਜੀ, ਜੇ ਹਵਾ ਚੱਲ ਪਈ ਇਹਨੇ ਸਾਰੇ ਨਹੀਂ ਡਿੱਗ ਪੈਣਾ, ਕੱਚੇ ਵੀ ਡਿੱਗੇ ਪਏ ਆ। ਆਹ ਦੇਖ ਲਓ, ਦਾਣੇ ਕਾਲੇ ਹੋਏ ਪਏ ਇਹਦੇ।
ਕੀ ਮੰਗ ਕਰਦੇ ਸਰਕਾਰ?
ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਜੀ ਇਹਦਾ। ਮੀਂਹ ਇੰਨਾ ਪਈ ਜਾਂਦਾ, ਹੁਣ ਵੇਖੋ ਇਹ 'ਚ ਹੁਣ ਕਿਸਾਨ ਤਾਂ ਸਰਕਾਰ ਤੇ ਨਿਰਭਰ ਆ।
ਅਸੀਂ ਇਹ ਆਨੇ ਹਾਂ ਸਰਕਾਰ ਨੂੰ, ਜਿਹੜਾ ਇਹ ਮੌਸਮ ਖਰਾਬ ਹੋਇਆ ਇਹ ਨਾ ਕਿਸਾਨਾਂ ਦੇ ਵੱਸ ਆ, ਕਿਸੇ ਦੇ ਵੱਸ ਤਾਂ ਹੈ ਨਹੀਂ, ਪਰ ਸਰਕਾਰਾਂ ਇੱਥੇ ਕੁੰਭ ਕਰਨੇ ਦੀ ਨੀਂਦ ਸੌਂ ਜਾਂਦੀਆਂ। ਕਿਉਂ? ਜਦੋਂ ਕਿਸਾਨਾਂ ਦਾ ਝੋਨਾ ਮੰਡੀਆਂ ਦੇ ਵਿੱਚ ਜਾਣਾ, ਖਰੀਦ ਸ਼ੁਰੂ ਹੋਣੀ ਆ, ਉਹ ਇੰਸਪੈਕਟਰ ਪੰਜ ਸੱਤ ਦਿਨ ਮੰਡੀਆਂ ਦੇ ਵਿੱਚ ਤਾਂ ਪਹਿਲਾਂ ਆਉਂਦੇ ਹੀ ਨਹੀਂ ਵੀ ਤੁਹਾਡਾ ਸਾਫ਼ ਨਹੀਂ ਹੋਇਆ, ਕੋਲ ਦੀ ਲੰਘ ਜਾਂਦੇ, ਟਾਲ ਮਟੋਲ ਕਰਦੇ ਨੇ। ਉੱਥੇ ਜਿਹੜਾ ਸ਼ੈਲਰਾਂ ਵਾਲਿਆਂ ਦੀ ਵੱਡੀ ਚਾਂਦੀ ਬਣ ਜਾਂਦੀ ਆ, ਕਿਉਂਕਿ ਜਿਹੜੀ ਨਮੀ ਆ, ਜਦੋਂ ਅਸੀਂ ਝੋਨਾ ਵੱਢਦੇ ਆ ਤਾਜ਼ਾ ਤਾਜ਼ਾ, ਉਦੋਂ ਝੋਨਾ ਸੁੱਕਾ ਹੁੰਦਾ, ਨਮੀ ਉਹ 'ਚ ਘੱਟ ਹੁੰਦੀ ਆ। ਸਾਡਾ ਕਾਰਨ ਕੀ ਆ? ਸਾਡਾ ਝੋਨਾ ਮੰਡੀਆਂ ਦੇ ਵਿੱਚ ਜਦੋਂ ਰੁਲਦਾ, ਨਮੀ ਵੱਧ ਜਾਂਦੀ ਆ ਤੇ ਸਾਨੂੰ ਉੱਥੇ ਬੈਠਣ ਲਈ ਮਜਬੂਰ ਹੋਣਾ ਪੈਂਦਾ, ਧਰਨੇ ਲਾਉਣ ਲਈ ਵੀ ਮਜਬੂਰ ਹੋਣਾ ਪੈਂਦਾ ਸਰਕਾਰ ਦੇ ਕੰਨ ਖੋਲ੍ਹਣ ਲਈ। ਇਸ ਕਰਕੇ ਅਸੀਂ ਆਨੇ ਹਾਂ ਵੀ ਜਿਹੜਾ ਝੋਨਾ ਸਾਡਾ ਮੰਡੀਆਂ 'ਚ ਗਿਆ ਉਹ ਵਧੀਆ ਵਿਕਣ ਤੇ ਛੇਤੀ ਵਿਕੇ, ਤਾਂ ਜੋ ਕਿ ਨਾਲੋਂ ਨਾਲ ਹੀ ਉਹ ਬੋਰੀਆਂ ਚੱਕੀਆਂ ਤਾਂ ਸਾਨੂੰ ਕੋਈ ਦਿੱਕਤ ਨਹੀਂ ਆਊਗੀ।
ਖੋਸਾ ਸਾਹਿਬ, ਪਹਿਲੀ ਤਰੀਕ ਤੋਂ ਝੋਨੇ ਦੀ ਖਰੀਦ ਸਰਕਾਰੀ ਸ਼ੁਰੂ ਹੋਣ ਜਾ ਰਹੀ ਆ, ਪ੍ਰਬੰਧ ਕਿਸ ਤਰ੍ਹਾਂ?
ਉਹ ਹਲੇ ਮੰਡੀਆਂ ਦੇ ਵਿੱਚ ਕੋਈ ਸਫਾਈ ਨਹੀਂ, ਕੋਈ ਪ੍ਰਬੰਧ ਨਹੀਂ। ਮੰਡੀਆਂ ਦੇ ਵਿੱਚ ਝੋਨਾ ਆ ਚੁੱਕਾ, ਬਹੁਤ ਸਾਰਾ ਝੋਨਾ ਆ ਚੁੱਕਾ, ਕਿਉਂਕਿ ਜਿਹੜੇ ਅਗੇਤੇ ਆਲੂ ਲੱਗਣੇ ਨੇ, ਸਬਜ਼ੀਆਂ ਲੱਗਣੀਆਂ, ਉਹ ਝੋਨਾ ਅੱਜ ਵੱਢਿਆ ਗਿਆ ਤੇ ਹਲੇ ਤਾਈਂ ਮੰਡੀਆਂ ਦੇ ਵਿੱਚ ਜਦੋਂ ਰੇਟ ਹੀ ਨਹੀਂ ਆਇਆ ਤੇ ਤੁਹਾਨੂੰ ਪਤਾ ਵੀ ਸਰਕਾਰ ਉੱਥੇ ਸਰਕਾਰਾਂ ਕੁਛ ਕਰ ਹੀ ਨਹੀਂ ਰਹੀਆਂ। ਅੱਜ ਜਿਹੜੀਆਂ ਮੰਡੀਆਂ ਉਹ ਭਰੀਆਂ ਪਈਆਂ ਤੇ ਝੋਨਾ ਲੋਕਾਂ ਦਾ ਪਾਣੀ 'ਚ ਡੁੱਬਿਆ ਪਿਆ।
ਇਹਦਾ ਤਾਂ ਕਹਿਣਾ ਸੀਗਾ ਯਾਰ, ਉਹ ਤਾਂ ਕਹਿਣਾ ਸੀ ਵੀ ਜੀ ਨਵੀਂ ਆ ਉਹ ਵਧਾਈ ਜਾਵੇ, ਇੱਕੀ ਤੋਂ ਬਾਈ ਕੀਤੀ ਜਾਵੇ।
ਬਾਲਟੀਆਂ ਲੈ ਕੇ ਜਿਹੜੇ ਕਿਸਾਨ ਆਪਦੇ ਢੇਰ ਨੰਗੇ ਕਰ ਰਹੇ ਆ, ਕੋਈ ਟਰਾਲੀਆਂ 'ਤੇ ਲੱਦ ਰਿਹਾ, ਕੋਈ ਕਿੱਧਰ ਕਰ ਰਿਹਾ, ਕੋਈ ਸੁੱਕੇ ਥਾਂ ਲਿਜਾ ਰਿਹਾ, ਕਿਉਂਕਿ ਤਰਪਾਲਾਂ ਦਾ ਪ੍ਰਬੰਧ ਹੈ ਨਹੀਂ।
ਮੈਂ ਕਹਿੰਦਾ ਵੀ ਅਠਾਰਾਂ ਕੀਤੀ ਜਾਵੇ, ਇਹ ਤਾਂ ਪਤਲਾ ਲਵੀ ਇੱਕੀ ਤੋਂ ਬਾਈ ਕੀਤੀ ਜਾਵੇ, ਨਵੀਂ ਵਧਾਈ ਵਧਾ ਕੀਤੀ ਜਾਵੇ।
ਇਹ ਜਿਹੜੀ ਸਰਕਾਰ ਆ ਜਾਣ ਬੁੱਝ ਕੇ ਕਿਸਾਨਾਂ ਨੂੰ ਆਏ ਦਿਨ ਖਰਾਬ ਕਰਦੀ ਰਹਿੰਦੀ ਆ। ਅਸੀਂ ਇਸ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਮੰਡੀਆਂ ਦੇ ਵਿੱਚ ਜੇ ਸੁਚਾਰੂ ਢੰਗ ਹੋਣ ਤੇ ਵਧੀਆ ਮੰਡੀਆਂ ਚੱਲਣ ਤੇ ਕਿਸੇ ਕਿਸਾਨ ਨੂੰ ਦਿੱਕਤ ਨਾ ਆਵੇ, ਝੋਨਾ ਜਾਵੇ ਮਗਰੋਂ ਤੇ ਪਹਿਲਾਂ ਬੋਰੀਆਂ 'ਚ ਭਰ ਜੇ ਤੇ ਉਹਦੀ ਲਿਫਟਿੰਗ ਹੋ ਜੇ, ਪਰ ਇਹ ਗੱਲਾਂ ਹੋ ਨਹੀਂ ਰਹੀਆਂ ਅੱਜ ਤੱਕ। ਜੀ ਐਤਕੀ ਵੀ ਝੋਨਾ ਡੈਸ ਕਲਰ ਹੋ ਚੁੱਕਾ। ਡੈਸ ਕਲਰ ਦੇ ਉੱਪਰ ਸਰਕਾਰ ਨੂੰ ਛੋਟ ਦੇਣੀ ਪਊਗੀ। ਜੇ ਸਰਕਾਰ ਨੇ ਛੋਟ ਨਾ ਦਿੱਤੀ ਤੇ ਉੱਥੇ ਸ਼ੈਲਰਾਂ ਵਾਲੀ ਬਹੁਤ ਵੱਡੀ ਲੁੱਟ ਕਰਨਗੇ ਕਿਸਾਨਾਂ ਦੀ। ਉਹ ਲੁੱਟ ਕਿਉਂ ਹੋਊਗੀ? ਜਿੱਥੇ ਉਹਨਾਂ ਨੇ ਕਹਿਣਾ ਦਸ ਬੋਰੀਆਂ ਦਿਓ ਸੌ ਮਗਰ, ਸਾਨੂੰ ਪੰਦਰਾਂ ਬੋਰੀਆਂ ਨੂੰ, ਕਈਆਂ ਦਾ ਤਾਂ ਅੱਧਾ ਝੋਨਾ ਹੀ ਲੈ ਜਾਂਦੇ ਨੇ ਕਿਸਾਨਾਂ ਦਾ, ਮਾੜਿਆਂ ਦਾ, ਵਿਚਾਰਿਆਂ ਦਾ। ਇਸ ਕਰਕੇ ਸਾਨੂੰ ਜਾਗਰੂਕ ਹੋਣਾ ਪਊਗਾ ਸਰਕਾਰ ਨੂੰ। ਸਰਕਾਰ ਨੂੰ ਇਸ ਗੱਲ ਤੇ ਨਿਸ਼ਚਿਤ ਹੋਣਾ ਪਊਗਾ ਵੀ ਅਸੀਂ ਜਿਹੜੀ ਇੱਕ ਤਾਂ ਸੈੱਲ ਆ ਕਿਉਂਕਿ ਮੌਸਮ ਠੰਡੇ ਦੇ ਵਿੱਚ ਉਹ ਦੇਖੀ ਜਾਵੇ, ਉਹ ਸਾਨੂੰ ਅਠਾਰਾਂ ਕੀਤੀ ਜਾਵੇ, ਕਿਉਂਕਿ ਵੀਹ ਇੱਕੀ ਦੇ ਉੱਤੇ ਤਾਂ ਸਾਥੋਂ ਬੋਰੀਆਂ ਹੀ ਲੈ ਜਾਂਦੇ ਨੇ, ਅੱਧਿਓਂ ਜ਼ਿਆਦਾ ਝੋਨੇ ਦੀ ਲੁੱਟ ਹੁੰਦੀ ਸਾਡੀ।